ਦੇਖੋ ਮੋਹਾਲੀ ਦੇ ਐਸਐਸਪੀ ਸ਼੍ਰੀ ਹਰਮਨਦੀਪ ਸਿੰਘ ਹਾਂਸ ਉਹਨਾਂ ਦੀ ਲੀਡਰਸ਼ਿਪ ਅnder ਮੋਹਾਲੀ ਪੁਲਿਸ ਜਿਹੜੀ ਲਗਾਤਾਰ ਐਂਟੀ-ਸੋਸ਼ਲ 엘ਿਮੈਂਟਸ ਤੇ ਆਰਗੇਨਾਈਜ਼ਡ ਗੈਂਗਸ ਦੇ ਖਿਲਾਫ ਲਗਾਤਾਰ ਬਹੁਤ ਵਧੀਆ ਕਾਰਵਾਈ ਕਰ ਰਹੀ ਹੈ ਇਸੇ ਲੜੀ ਦੇ ਵਿੱਚ ਸਾਨੂੰ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ ਜਦੋਂ ਸਾਡੀ ਸੀਆਈਏ ਖਰੜ ਦੀ ਟੀਮ ਵੱਲੋਂ ਚਾਰ ਵਿਅਕਤੀ ਜਿਹੜੇ ਬਬਰ ਖਾਲਸਾ ਇੰਟਰਨੈਸ਼ਨਲ ਨਾਲ ਜੁੜੇ ਹੋਏ ਸੀ ਤੇ ਬਬਰ ਖਾਲਸਾ ਇੰਟਰਨੈਸ਼ਨਲ ਦੇ ਐਕਸਟਰਸ਼ਨ ਕੰਮ ਜਿਹੜਾ ਅਸੀਂ ਟੈਰਨ ਮੋਡਿਊਲ ਨੂੰ ਬੰਦ ਕੀਤਾ 10 ਜੁਲਾਈ ਨੂੰ ਮੋਹਾਲੀ ਦੇ ਅਰੋ ਸਿਟੀ ਏਰੀਆ ਦੇ ਵਿੱਚ ਇੱਕ ਵਿਅਕਤੀ ਦੇ ਆਫਿਸੇ ਬਾਹਰ ਦੋ ਅਗਿਆਤ ਵਿਅਕਤੀਆਂ ਵੱਲੋਂ ਬਾਈਕ ਤੇ ਆ ਕੇ ਜਿਹੜੀ ਫਾਇਰਿੰਗ ਕੀਤੀ ਗਈ ਸੀ ਫਾਇਰਿੰਗ ਤੋਂ ਤੁਰੰਤ ਬਾਅਦ ਉਸ ਵਿਅਕਤੀ ਤੋਂ 2 ਕਰੋੜ ਰੁਪਏ ਦੀ ਜਿਹੜੀ ਫਰੋਦੀ ਮੰਗੀ ਗਈ ਸੀ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਸਐਸਪੀ ਸਾਹਿਬ ਵੱਲੋਂ ਜਿਹੜੀ ਬਖਵਤ ਟੀਮ ਸਾਡੀਆਂ ਸੀਨੀਅਰ ਆਫੀਸਰਸ ਦੇ ਅੰਡਰ ਬਣਾਈ ਹੈਗੀ ਅਸੀਂ ਤੇ ਤੁਰੰਤ ਜਿਹੜਾ 에ਰੋਸੀਪੀ ਥਾਣੇ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਗਿਆ ਅਸੀਂ ਕੱਲ ਸਾਡੀ ਸੀਆਈਏ ਟੀਮ ਨੂੰ ਇੰਸਪੈਕਟਰ ਹਰਮਿੰਦਰ ਸਿੰਘ ਐ ਇਹਨਾਂ ਦੀ ਟੀਮ ਨੂੰ ਜਦੋਂ ਇਹਨਾਂ ਨੂੰ ਬੜੀ ਬੜੀ ਸਫਲਤਾ ਮਿਲੀ ਜਦੋਂ ਇਹਨਾਂ ਨੇ ਇਹ ਕੇਸ ਟ੍ਰੈਸ ਕਰ ਲਿਆ ਤੇ ਚਾਰ ਦੋਸ਼ੀ ਜਿਹੜੇ ਆਇਡੈਂਟੀਫਾਈ ਕਰ ਲਏ ਜਿਹੜੇ ਇਸ ਕੇਸ ਦੇ ਵਿੱਚ ਇਨਵੋਲਡ ਸੀਗੇ ਉਹਨਾਂ ਦੇ ਵਿੱਚ ਤਿੰਨ ਦੋਸ਼ੀ ਅਸੀਂ ਅੱਜ ਸਵੇਰ ਤੱਕ ਜਿਹੜੇ ਵੱਖ-ਵੱਖ ਥਾਵਾਂ ਤੋਂ ਅਰੈਸਟ ਕਰ ਲਈ ਸੀ ਤੇ ਚੌਥਾ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਗੋਪੀ ਜੋ ਕਿ ਜਿਹਦੇ ਪਹਿਲਾਂ ਵੀ ਚਾਰ ਅਪਰਾਧਿਕ ਮਾਮਲੇ ਦਰਜ ਨੇ ਉਹਨੂੰ ਅੱਜ ਜਦੋਂ ਸੀਆਈਏ ਟੀਮ ਨੂੰ ਪਤਾ ਲੱਗਿਆ ਕਿ ਇਸ ਏਰੀਆ ਦੇ ਵਿੱਚ ਉਹ ਚੱਪੜ ਚੀੜੀ ਦੇ ਨੇੜੇ ਘੁੰਮ ਰਿਹਾ ਤਾਂ ਜਦੋਂ ਇਹਨਾਂ ਨੇ ਪਿੱਛਾ ਕੀਤਾ ਤੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨੇ ਪੁਲਿਸ ਪਾਰਟੀ ਤੇ ਜਿਹੜੀ ਐ ਫਾਇਰਿੰਗ ਕੀਤੀ ਉਸ ਫਾਇਰਿੰਗ ਦੇ ਵਿੱਚ ਜਿਹੜੀਆਂ ਦੋ ਬੁਲੇਟਸ ਆ ਸਾਡੀ ਸੀਆਈਏ ਖਰੜਦੀ ਆਫੀਸ਼ਲ ਵਹੀਕਲ ਤੇ ਵੀ ਲੱਗਿਆ ਨੇ ਤੇ ਜਵਾਬੀ ਫਾਇਰ ਦੇ ਵਿੱਚ ਜਿਹੜੇ ਸਾਡੇ ਸੀਆਈਏ ਟੀਮ ਵੱਲੋਂ ਬੜੀ ਬਹਾਦਰੀ ਦਿਖਾਈ ਗਈ ਪਹਿਲਾਂ ਉਹਨੂੰ ਰੁਕਣ ਲਈ ਸਰੰਡਰ ਕਰਨ ਲਈ ਹਵਾਈ ਫਾਇਰ ਵੀ ਕੀਤੇ ਗਏ ਬਟ ਜਦੋਂ ਉਹ ਨਹੀਂ ਟਲਿਆ ਤਾਂ ਫਿਰ ਜਿਹੜੀ ਕਰਾਸ ਫਾਇਰ ਦੇ ਵਿੱਚ ਜਿਹੜਾ ਦੋਸ਼ੀ ਗੁਰਪ੍ਰੀਤ ਗੋਪੀ ਹੈ ਉਹਦੇ ਲੈਫਟ ਲੈਗ ਦੇ ਵਿੱਚ ਜਿਹੜੀ ਇੱਕ ਫਾਇਰਮੈਂਜਰੀ ਹੋਈ ਹੈ ਅਸੀਂ ਉਹਨੂੰ ਹਸਪੀਟਲ ਭੇਜਤਾ ਹੈ ਜਿਹੜਾ ਵੈਪਨ ਕਿਡਾ ਬੰਤਿਆ ਗਿਆ ਸ਼ੁਰੂਦ ਕਿੰਨੇ ਰਾਉਂਡ ਫਾਇਰ ਹੋਏ ਨੇ ਦੇਖੋ ਜਿਹੜਾ ਵੈਪਨ ਹੈ ਇਹ 32 ਬੋਰ ਦਾ ਜਿਹੜਾ ਪਿਸਟਲ ਹੈ ਸਾਨੂੰ ਮੌਕੇ ਤੇ ਬਰਾਮਦ ਹੋਇਆ ਹੈ ਇਹਦੇ ਤੋਂ ਦੋਸ਼ੀ ਤੋਂ ਜਿਹੜਾ ਇਸ ਟਾਈਮ 4 ਤੋਂ 5 ਫਾਇਰ ਨੇ ਕੀਤੇ ਨੇ ਦੋ ਤਾਂ ਸਾਡੇ ਆਫੀਸ਼ੀਅਲ ਵਹੀਕਲ ਤੇ ਹੀ ਲੱਗੇ ਨੇ ਬਾਕੀ ਸਾਡੀ ਫੋਰੈਂਸਿਕ ਟੀਮ ਆ ਰਹੀ ਹੈ ਉਹ ਆ ਕੇ ਐਗਜ਼ਾਮਿਨ ਕਰੇਗੀ ਇਹ ਉਹੀ ਵੈਪਨ ਹੈ ਜਿਹੜਾ ਇਹਨਾਂ ਨੇ 10 ਤਰੀਕ ਨੂੰ ਐਰੋ ਸਿਟੀ ਏਰੀਆ ਦੇ ਵਿੱਚ ਫਾਇਰਿੰਗ ਕਰਨ ਲਈ ਵਰਤਿਆ ਸੀ ਤੇ ਮੋੜਲੀ ਪੁਲਿਸ ਨੂੰ ਪਤਾ ਲੱਗਾ ਕਿ ਕਿਹੜਾ ਮੈਨ ਨਰਜਨਾ ਸੀ ਕਿਹਦੇ ਕੈਂਪ ਤੇ ਨਾਲੋਂ ਇਹ ਘਟਨਾ ਹੋਣ ਜਾਂ ਦਿੱਤਾ ਗਿਆ ਦੇਖੋ ਹੁਣ ਤੱਕ ਤਫਤੀਸ਼ ਤੋਂ ਉਹੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਬਬਰ ਖਾਲਸਾ ਇੰਟਰਨੈਸ਼ਨਲ ਦੇ ਇੱਕ ਐਕਸਟਰੋਸ਼ਨ ਦੇ ਕੇਡ ਜਿਹੜਾ ਚਲਾਇਆ ਜਾ ਰਿਹਾ ਸੀਗਾ ਉਹਨਾਂ ਵੱਲੋਂ ਹੀ ਜਿਸ ਵਿਅਕਤੀ ਦੇ ਘਰ ਦੇ ਵਿੱਚ ਫਾਇਰਿੰਗ ਹੋਈ ਸੀ ਘਰ ਆਫਿਸ ਦੇ ਬਾਹਰ ਹੋ ਰਹੀ ਸੀ ਬਬਰ ਖਾਲਸਾ ਇੰਟਰਨੈਸ਼ਨਲ ਤੋਂ ਹੀ ਉਹਨਾਂ ਤੋਂ ਫਸਤੀ ਮੰਗੀ ਜਾ ਰਹੀ ਸੀ ਬਾਕੀ ਇਸ ਮਾਮਲੇ 'ਚ ਕੌਣ-ਕੌਣ ਇਨਵੋਲਡ ਹੈ ਕਿਦਾ ਕਿਦਾ ਰੋਲਾ ਸੀ ਉਹ ਹੁਣ ਇਹਨਾਂ ਦਾ ਰਿਮਾਂਡ ਹਸਲ ਕਰਕੇ ਭੰਗਾਈ ਨਾ ਤਫਤੀਸ਼ ਕਰਾਂਗੇ ਕਿ ਨਾ ਉਹਨੂੰ ਮਹਾਰਤੂਰੇ ਪੰਜਾਬ ਦੇ ਵਿੱਚ ਇੱਕੋ ਹੀ ਬਾਤ ਨੂੰ ਅਨਜਾਨ ਲੱਗਿਆ ਕਿ ਕਈ ਹੋਰ ਵੀ ਨਿਕਲ ਗਈਆਂ ਨੇ ਦੇਖੋ ਇਹ ਅਸੀਂ ਹੁਣੀ ਇਹਨਾਂ ਨੂੰ ਫੜਿਆ ਇਹ ਚਾਰੋਂ ਜਿਹੜੇ ਦੋਸ਼ੀ ਨੇ ਇਹ ਅਪਰਾਧਕ ਇਹਨਾਂ ਦੀ ਬੈਕਗ੍ਰਾਉਂਡ ਹੈ ਬਾਕੀ ਇਹਨਾਂ ਦਾ ਰਿਮਾਂਡ ਹਸਲ ਕਰਕੇ ਅਸੀਂ ਪੂਰੀ ਤਫਤੀਸ਼ ਕਰਾਂਗੇ ਠੀਕ ਐਸੇ ਸੋਲਵਿੰਗ